ਬਾਈ ਜੀ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅਸੀਂ ਅੱਜ ਪਹੁੰਚੇ ਹਾਂ ਮਾਨਾ ਪੱਤੀ ਦੀ ਸੱਥ ਵਿੱਚ। ਪਿੰਡ ਤੁਸੀਂ ਆਪ ਦੱਸਣਾ ਵੀ ਕਿਹੜਾ ਪਿੰਡ ਆ ਆਹ, ਠੀਕ ਆ ਨਾ? ਤੇ ਤੁਹਾਨੂੰ ਏਰੀਆ ਦਿਖਾ ਦਿੰਦੇ ਆ ਅਸੀਂ। ਇੱਧਰ ਗੁਰੂ ਘਰ ਆ, ਇੱਧਰ ਛੱਪੜ ਆ, ਉਹ ਬਾਬੇ ਤਾਂਸ ਖੇਡੀ ਜਾਂਦੇ ਆ, ਉੱਧਰ ਨੌਜਵਾਨ ਬੈਠੇ ਆ ਤੇ ਇਹ ਥੜਾ ਬਣੀ ਜਾਂਦਾ ਪੰਚਾਇਤ ਨਗਰ ਦਾ। ਠੀਕ, ਸਤਿ ਸ੍ਰੀ ਅਕਾਲ। ਹੋਰ ਬਾਈ, ਸਿਹਤਾਂ ਠੀਕ ਆ? ਹੋਰ ਪਿੰਡ ਠੀਕ ਆ ਸਾਰਾ? ਤੇ ਅਸੀਂ ਤਾਂ ਤੁਹਾਡੇ ਕੋਲ ਆਏ ਸੀ ਸੱਥ 'ਚ, ਅਸੀਂ ਤਾਂ ਐਂ ਪੁੱਛਣ ਆਏ ਆ ਵੀ ਤੁਹਾਡੇ ਕੀ ਮਾਹੌਲ ਆ ਜੀ ਸਰਪੰਚੀ ਦਾ?
ਸਰਪੰਚੀ ਦਾ ਚੱਲੀ ਜਾਂਦਾ ਹੈਗਾ ਜੀ, ਚਾਰ ਬੰਦੇ ਦਾਅਵੇਦਾਰੀ ਪੇਸ਼ ਕਰ ਰਹੇ ਹੈਗੇ। ਸਰਪੰਚ ਤਾਂ ਦੇਖੋ ਇੱਕ ਹੀ ਬਣੂਗਾ।
ਠੀਕ ਆ, ਵੀ ਚਾਰ ਸਰਪੰਚ ਉੱਠੇ ਆ।
ਚਾਰ ਸਰਪੰਚ।
ਤੇ ਮੈਂਬਰ ਜੀ?
ਮੈਂਬਰ ਸਾਡੇ 11 ਵਾਰਡ ਹੈਗੇ ਤੇ ਕਿਸੇ ਵਾਰਡ ਦੇ ਵਿੱਚ ਦੋ ਹੈ, ਕਿਸੇ 'ਚ ਤਿੰਨ ਹੈ, ਇੱਕ ਦੋ ਵਾਰਡਾਂ 'ਚ ਸੁਣਿਆ ਵੀ ਸਰਬਸੰਮਤੀ ਵੀ ਹੋਈ ਹੈ।
ਅੱਛਾ।
ਤੇ ਵੀ ਹਾਂ, ਹੋ ਗਈ ਚਾਰ ਪੰਜ, ਹਾਂ, ਹੋ ਗਈ।
ਅੱਛਾ, ਵੀ ਤੁਹਾਡੇ ਵਾਰਡ ਆ, ਓਪਨ ਨਹੀਂ?
ਹਾਂ, ਨਹੀਂ, ਓਪਨ ਨਹੀਂ ਹੈਗਾ।
ਸਰਪੰਚੀ ਦੀ ਓਪਨ ਆ, ਮੈਂਬਰੀ ਦੀ ਓਪਨ ਨਹੀਂ?
ਹਾਂ, ਮੈਂਬਰੀ ਦੀ ਉਹ ਵਾਰਡ ਬੰਦੀ ਦੇ ਹਿਸਾਬ ਨਾਲ।
ਠੀਕ ਹੈ ਜੀ।
ਹਾਂ, 11 ਵਾਰਡ ਨੇ ਕੁੱਲ, 11 ਮੈਂਬਰ ਬਣਨੇ ਆ।
ਠੀਕ ਹੈ ਜੀ।
ਹਾਂ।
ਤੇ ਹੋਰ ਮੋਹ ਪਿਆਰ ਆ ਕਿ ਮਾੜਾ ਮੋਟਾ ਹੋ ਸਕਦਾ ਹੱਬ ਦੱਬ?
ਨਹੀਂ, ਨਹੀਂ, ਸਾਡੇ ਪਿੰਡ 'ਚ ਵੈਸੇ ਮੋਹ ਪ੍ਰੇਮ ਹੈ, ਬਹੁਤ ਵਧੀਆ ਪਿਆਰ ਬਣਿਆ ਹੋਇਆ ਹੈਗਾ। ਸਾਡੇ ਇਹੋ ਜਿਹਾ ਹੈ ਨਹੀਂਗਾ ਵੀ ਕੋਈ ਝੜਪ ਹੋ ਜੇ ਇੱਕ ਦੂਜੇ ਅੰਦਰਾਂ ਦੀ, ਨਾ, ਇਹ ਕੰਮ ਸਾਡੇ ਪਿੰਡ 'ਚ ਜਮਾ ਹੀ ਨਹੀਂ ਹੈਗਾ ਗਾ।
ਠੀਕ ਹੈ ਜੀ।
ਹਾਂ।
ਤੇ ਨਵੇਂ ਉੱਠੇ ਆ ਸਾਰੇ ਕਿ ਪਹਿਲਾਂ ਵਾਲੇ ਪੁਰਾਣੇ ਵੀ ਆ ਵੀ ਹੰਢੇ ਹੋਏ?
ਵੈਸੇ ਸਰਪੰਚੀ ਦੇ ਜਿਹੜੇ ਨਵੇਂ ਦਾਅਵੇਦਾਰ ਆ ਹੁਣ, ਇਹ ਨਵੇਂ ਮੁੰਡੇ ਹੀ ਹੈਗੇ।
ਚਾਰੇ?
ਚਾਰੇ, ਹਾਂ, ਨਵੇਂ ਹੀ ਆ ਮੁੰਡੇ, ਹਾਂ।
ਜਿਹੜੇ ਸਰਪੰਚ ਉੱਠਣਗੇ, ਉਹ ਚਾਰੇ ਨਵੇਂ ਆ?
ਨਵੇਂ ਆ, ਹਾਂ।
ਠੀਕ ਆ।
ਮੈਂਬਰੀ ਦੇ ਵਿੱਚ ਹੈਗੇ ਪੁਰਾਣੇ।
ਅੱਛਾ, ਵੀ ਜਿਹੜੇ ਮੈਂਬਰ ਉੱਠੇ ਆ ਉਹਦੇ ਚ ਪੁਰਾਣੇ ਬੰਦੇ ਹੈਗੇ ਆ?
ਪੁਰਾਣੇ ਹੈਗੇ ਆ ਕੁਛ ਕੁ।
ਸੁਲਝੇ ਹੋਏ?
ਸੁਲਝੇ ਹੋਏ ਆ, ਹਾਂ, ਵਧੀਆ ਤਜਰਬੇਕਾਰ ਬੰਦੇ ਆ।
ਠੀਕ ਆ। ਤੇ ਊਂ ਸਾਰਿਆਂ ਦਾ ਮੋਹ ਪਿਆਰ ਹੈਗਾ ਆਪਸ ਵਿੱਚ?
ਸਾਡੇ ਮੇ ਮੋਹ ਪ੍ਰੇਮ ਪੂਰਾ ਹੈਗਾ ਬਾਈ ਜੀ ਪਿੰਡ ਦਾ, ਕੋਈ ਐਂ ਲੜਾਈ ਬਾਜੀ ਵਾਲੀ, ਧੜੇਬਾਜੀ ਵਾਲੀ ਕੋਈ ਉਹ ਨਹੀਂ ਹੈਗੀ ਗੀ।
ਠੀਕ ਹੈ।
ਹਾਂ।
ਪਿਛਲੇ ਪਲਾਨ 'ਚ ਤੁਹਾਡੇ ਸਰਪੰਚੀ ਸੀ ਕਿ ਐਮਸੀ ਬਣੇ ਸੀਗੇ?
ਪਿਛਲੇ ਪਲਾਨ 'ਚ ਬਾਈ ਜੀ, ਇੱਕ ਪਲਾਨ ਸਾਡੇ ਜਦੋਂ ਮੰਨ ਕੇ ਚਲੋ ਮੇਅਰ ਦੀਆਂ ਵੋਟਾਂ ਪੈਂਦੀਆਂ ਹੁੰਦੀਆਂ ਨੇਗੀਆਂ, ਨਗਰ ਪੰਚਾਇਤ ਦੀਆਂ ਜਾਂ ਨਗਰ ਕੌਂਸਲ ਦੀਆਂ।
ਠੀਕ ਹੈ ਜੀ।
ਉਦੋਂ ਸਾਡੇ ਨਗਰ ਪੰਚਾਇਤ ਬਣਾਈ ਗਈ ਸੀ।
ਠੀਕ ਹੈ।
ਉਹਦੇ ਵਿੱਚ ਕੁਛ ਕੁ ਲੋਕਾਂ ਤੋਂ ਬਸ ਇਤਰਾਜ਼ ਜਿਹਾ ਲੱਗ ਗਿਆ ਵੀ ਜੀ ਸਾਡੇ ਗ੍ਰਾਮ ਪੰਚਾਇਤ ਹੋਣੀ ਚਾਹੀਦੀ ਆ। ਉਦੋਂ ਬਾਅਦ ਸਾਡੇ ਕੇਸ ਚੱਲ ਪਿਆ ਸੀਗਾ ਵੀ ਗ੍ਰਾਮ ਪੰਚਾਇਤ ਬਣਾਤੀ ਸੀਗੀ। ਤੇ ਹੁਣ ਗ੍ਰਾਮ ਪੰਚਾਇਤ ਦੀਆਂ ਪੈਣਗੀਆਂ। ਵੈਸੇ ਸਾਡਾ 4 ਕੁ ਸਾਲ, 5 ਸਾਲ ਪਿੰਡ ਨਾ ਉਹ ਹੋ ਗਿਆ ਵੀ ਮੰਨ ਕੇ ਜਿਹਨੂੰ ਦੁਬਾਰੇ ਸਰਪੰਚ ਬਣ ਜਾਂਦਾ ਨਹੀਂ।
ਠੀਕ ਆ, ਪਿੱਛੇ ਪੈ ਗਿਆ ਕਹਿਣ ਦਾ
ਪਿੱਛੇ ਪੈ ਗਿਆ ਕੰਮ। ਹੁਣ ਦੁਬਾਰੇ ਯਾਨੀ ਕਿ ਬਣ ਰਿਹਾ ਹੈਗਾ ਵੀ ਸਰਪੰਚ।
ਠੀਕ ਆ। ਠੀਕ ਆ।
ਆਹ ਚੀਜ਼ ਹੈ ਜੀ।
ਹੋਰ ਕੁਛ ਕਹਿਣਾ ਚਾਹੁੰਦੇ ਹੋ ਪਿੰਡ ਬਾਰੇ?
ਬਸ ਵਧੀਆ ਜੀ, ਜਿਹੜੇ ਬੰਦੇ ਉੱਠੇ ਵੀ ਆ ਵਧੀਆ ਭਾਵਨਾ ਨਾਲ ਕੰਮ ਕਰਨ।
ਆਹ ਬਾਈਆਂ ਨੂੰ ਫੜਾਇਓ ਮਾੜਾ ਮਾੜਾ, ਦੋ ਦੋ ਲੱਗੇ ਸ਼ਬਦ ਇਹਨਾਂ ਦੇ ਵਿੱਚ।
ਤੁਹਾਡਾ ਨਾਮ ਜੀ?
ਗੁਰਮੀਤ ਸਿੰਘ ਜੀ।
ਠੀਕ ਹੈ ਜੀ। ਕੀ ਕਹਿਣਾ ਚਾਹੁੰਦੇ ਹੋ ਤੁਸੀਂ ਫਿਰ ਪਿੰਡ ਬਾਰੇ?
ਅਸੀਂ ਤਾਂ ਇਹੀ ਗੱਲ ਕਹਿਣਾ ਜੀ ਵੀ ਵਧੀਆ ਸਰਪੰਚ ਬਣੇ ਜੀ, ਪਿੰਡ ਦਾ ਵਧੀਆ ਭਲਾ ਸੋਚੇ।
ਠੀਕ ਹੈ ਜੀ।
ਪਿੰਡ ਨੂੰ ਅੱਗੇ ਲਿਜਾਵੇ।
ਠੀਕ ਹੈ ਜੀ।
ਠੀਕ ਹੈ ਗੱਲ ਜੀ, ਤੇ ਵੀ ਕਿਸੇ ਦਾ ਪੱਖਪਾਤ ਨਾ ਕਰੇ ਵੀ ਇਹ ਤਕੜਾ ਜਾਂ ਵੀ ਇਹ ਗਰੀਬ ਆ ਜਾਂ ਕੋਈ ਹੋਰ ਜੀ।
ਠੀਕ ਹੈ ਜੀ। ਤੇ ਹੁਣ ਜਿਹੜੇ ਕੋਈ ਆਹ ਹੁਣ ਆਪਣੇ ਜਿਵੇਂ ਸਰਕਾਰ ਸੀ, ਤੁਹਾਡੇ ਤਾਂ ਚਲੋ ਹੈ ਹੀ ਨਹੀਂ ਸੀ, ਨਾ ਤੁਹਾਡੇ ਸਰਪੰਚੀ ਸੀ, ਨਾ ਤੁਹਾਡੇ ਮੈਂਬਰੀ ਸੀ, ਨਾ ਤੁਹਾਡੇ ਐਮਸੀ ਸੀ ਕੋਈ। ਜਿਹੜੀ ਹੁਣ ਸਰਕਾਰ ਆਈ ਆ ਆਮ ਆਦਮੀ ਪਾਰਟੀ ਦੀ, ਇਹਦੇ ਵਜੋਂ ਕੁਛ ਤੁਹਾਡੇ ਪਿੰਡ 'ਚ ਹੋਇਆ ਕੋਈ ਮਾੜਾ ਮੋਟਾ ਕੋਈ ਕੰਮ ਹੋਇਆ ਹੋਵੇ ਕੋਈ ਚੰਗਾ?
ਕੰਮ ਬਸ ਆਹ ਮਾੜਾ ਮੋਟਾ ਠੱਲ ਠੁੱਲ ਦੀ ਹੋਇਆ ਜੀ ਬਸ।
ਅੱਛਾ, ਆਹੀ ਹੋਇਆ ਬਸ?
ਹਾਂ, ਆਹੀ ਹੋਇਆ ਜੀ, ਨਹੀਂ ਤਾਂ ਕੋਈ ਹੋਇਆ ਨਹੀਂ। ਅੱਛਾ। ਹਾਂ, ਦਾ ਗਰਾਊਂਡ ਦਾ ਹੋ ਗਿਆ ਜੀ।
ਠੀਕ ਆ।
ਤੇ ਬਾਕੀ ਤਹਿਸੀਲ ਬਣੀ ਜਾਂਦੀ ਜੀ, ਉਹ ਪਹਿਲਾਂ ਦੀ ਬਣੀ ਜਾਂਦੀ ਹੈ, ਮੰਨ ਕੇ ਚੱਲੋ।
ਅੱਛਾ।
ਸੇਖੋਂ ਦਿੱਤੀ ਵੀ ਹੈ ਜੀ, ਸੇਖੋਂ ਦੀ ਦਿੱਤੀ ਵੀ ਹੈ ਜੀ ਉਹ।
ਠੀਕ ਆ, ਤਹਿਸੀਲ।
ਹਾਂ, ਤਹਿਸੀਲ।
ਠੀਕ ਆ।
ਸੇਖੋਂ ਨੇ ਬਹੁਤ ਵਧੀਆ ਕੰਮ ਪਹਿਲਾਂ ਕੀਤਾ ਜੀ, ਮੰਨ ਕੇ ਤਹਿਸੀਲ ਦਾ ਬਹੁਤ ਵਧੀਆ ਆਪਣਾ ਚੱਲੀ ਜਾਂਦਾ ਜੀ ਉਹ।
ਠੀਕ ਆ ਜੀ। ਹਸਪਤਾਲ ਵੀ ਮਤਲਬ ਉਹਨਾਂ ਨੇ ਦਿੱਤਾ ਸੀ ਬਾਦਲ
ਹਸਪਤਾਲ ਵੀ, ਹਾਂ ਜੀ, ਹਸਪਤਾਲ ਬਾਦਲ ਕੇ ਦਿੱਤਾ ਸੀ।
ਹਾਂ, ਤੇ ਤਹਿਸੀਲ ਵੀ।
ਹਾਂ, ਤਹਿਸੀਲ।
ਸੜਕਾਂ ਦਾ ਜਾਲ ਸਾਡੇ।
ਤੇ ਸੜਕਾਂ ਦਾ ਵੀ ਵਧੀਆ ਬਣਿਆ ਜੀ ਗੱਲ ਕਰ। ਹੁਣ ਥੋੜਾ ਜਿਹਾ ਆਸੇ ਪਾਸੇ ਪਿੰਡ ਦੇ ਵੀ ਸੜਕਾਂ ਟੁੱਟੀਆਂ ਪਈਆਂ, ਉਹਦਾ ਬੁਰਾ ਹਾਲ ਹੋਇਆ ਪਿਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਆਹ ਬਾਈ ਤੋਂ ਵੀ ਦੋ ਸ਼ਬਦ। ਬਾਈ ਦਾ ਨਾਂ ਕੀ ਆ?
ਸੁਖਦੇਵ।
ਠੀਕ ਹੈ ਜੀ। ਕੁਛ ਕਹਿਣਾ ਚਾਹੁੰਦੇ ਹੋ ਤੁਸੀਂ?
ਬਸ ਅਸੀਂ ਤਾਂ ਇਹ ਕਹਿਣਾ ਸਰਪੰਚ ਚੰਗਾ ਬਣ ਜੇ, ਪਿੰਡ 'ਚ ਚੰਗੇ ਕੰਮ ਹੋਣ।
ਹਾਂਜੀ, ਠੀਕ ਹੈ। ਉਹ ਬਾਈ ਦਾ ਨਾਂ?
ਬੱਲਾ ਸਿੰਘ ਮਾਨ।
ਬੱਲਾ ਸਿੰਘ ਮਾਨ। ਤੁਸੀਂ ਦੋ ਸ਼ਬਦ ਤੁਸੀਂ ਵੀ ਕਹੋ ਜੀ ਕੋਈ ਪਿੰਡ ਬਾਰੇ।
ਬਸ ਅਸੀਂ ਆਹੀ ਕਹਿਣਾ ਚਾਹੁੰਦੇ ਹਾਂ ਵੀ ਵਧੀਆ ਸਰਪੰਚ ਬਣੇ।
ਠੀਕ ਹੈ ਜੀ।
ਤੇ ਸਾਡੇ ਗੰਦ ਬਹੁਤ ਪਿਆ ਪਿਆ।
ਠੀਕ ਹੈ ਜੀ।
ਚਾਰ ਚੁਫੇਰੇ।
ਤੇ ਨਸ਼ੇ ਪੱਤੇ ਦਾ ਕਿਵੇਂ ਆ ਤੁਹਾਡੇ ਸੱਚ?
ਬਹੁਤ ਚੱਲੀ ਜਾਂਦਾ।
ਹਾਂ, ਥੋੜਾ ਹੀ ਆ।
ਹਾਂ।
ਠੀਕ ਆ।
ਪਹਿਲਾਂ ਨਾਲੋਂ ਤਾਂ ਘਟਿਆ।
ਚਲੋ ਬਚੇ ਹੋ, ਵਧੀਆ।
ਹਾਂ।
ਚੰਗੀ ਗੱਲ ਆ। ਹੋਰ ਬਾਈ ਕਿਸੇ ਨੇ ਕੁਛ ਮਾਈਕ ਲੈ ਕੇ ਕਹਿਣਾ ਹੋਵੇ? ਆ ਬਾਈ ਇੱਧਰ। ਕੀ ਨਾਮ ਬਾਈ ਦਾ?
ਪ੍ਰਿਤਪਾਲ।
ਪ੍ਰਿਤਪਾਲ। ਹੋਰ ਕੁਛ ਕਹਿਣਾ ਚਾਹੁੰਦੇ ਹੋ ਤੁਸੀਂ?
ਵਧੀਆ ਬਸ।
ਮੈਂਬਰੀ ਬਾਰੇ ਕੋਈ?
ਆਪਣਾ ਹੁਣ ਸਰਪੰਚ ਵਧੀਆ ਬਣ ਜੇ, ਟੋਭਾ ਬਣ ਜੇ ਆਪਣੇ।
ਠੀਕ।
ਹਸਪਤਾਲ ਕੋਲੇ ਸੜਕ ਖਰਾਬ ਬਹੁਤ ਆ।
ਠੀਕ।
ਟੁੱਟੀ ਪਈ ਆ, ਉਹ ਬਣ ਜੇ। ਬੁਰਾ ਹਾਲ ਹੋਇਆ ਪਿਆ। ਪਾਣੀ ਦਾ ਵਿਕਾਸ ਜਮੀ ਹੈ ਨਹੀਂ।
ਤੁਹਾਡੇ ਪਿੰਡ ਦਾ ਹੈ ਏਕਾ, ਕਿਸੇ ਨਾਲ ਤੁਹਾਨੂੰ ਕੋਈ ਖਹਿਬਾਜ਼ੀ ਨਹੀਂ। ਚਾਰਾਂ ਸਰਪੰਚਾਂ ਚੋਂ ਤੁਹਾਡਾ ਕਹਿਣ ਦਾ ਭਾਵ ਇਹ ਆ ਵੀ ਕੋਈ ਬਣ ਜੇ।
ਹਾਂ, ਵਧੀਆ ਬਣ ਜੇ।
ਵੀ ਬਸ ਕੰਮ ਵਧੀਆ ਕਰੇ, ਚੰਗਾ ਸੁਲਝਿਆ ਹੋਵੇ ਬੰਦਾ, ਕੰਮ ਆਉਣ ਵਾਲਾ ਹੋਵੇ, ਰਾਤ ਬਰਾਤੇ ਲੋੜ ਪਏ ਤੋਂ। ਬਸ ਤੁਹਾਡਾ ਕਹਿਣ ਦਾ ਭਾਵ ਆਹੀ ਹੈ।
ਪੱਖਪਾਤ ਨਾ ਕਰੇ।
ਆ ਮੇਨ ਸਾਡਾ ਪਾਣੀ ਦਾ ਮੁੱਦਾ।
ਪਾਣੀ ਦਾ ਹੀ ਆ।
ਠੀਕ, ਪਾਣੀ ਦਾ ਕਿਵੇਂ?
ਪਾਣੀ ਦਾ ਹੱਲ ਹੀ ਨਹੀਂ ਹੈਗਾ।
ਪਾਣੀ ਦਾ ਨਿਕਾਸ।
ਅੱਛਾ, ਆਹ ਛੱਪੜ ਦਾ?
ਛੱਪੜ ਦਾ ਨਹੀਂ ਹੈਗਾ, ਕੋਈ ਨਾਲਾ ਨਹੀਂ ਜਾਂਦਾ।
ਨਿਕਾਸ ਆ ਜਿਹੜਾ, ਉਹਦਾ ਕੰਮ ਲਮਕਿਆ ਜਾਂਦਾ ਪਿਛਲੇ ਕਾਫੀ ਸਾਲਾਂ ਤੋਂ।
ਠੀਕ ਆ।
ਹੋਰ ਸਾਡੇ ਸਾਰਾ ਵਧੀਆ।
ਸੀਵਰੇਜ ਬੰਦੇ ਦਾ
ਨਾਲੀਆਂ ਪੱਕੀਆਂ ਬਣੀਆਂ।
ਬਸ ਮੇਨ ਮੁੱਦਾ ਤੁਹਾਡਾ ਪਾਣੀ ਦਾ ਹੀ ਆ।
ਪਾਣੀ ਦਾ ਹੀ ਆ, ਸੀਵਰੇਜ ਆ।
ਵੱਡੀਆਂ ਪਾਈਪਾਂ।
ਵਧੀਆ ਗਾ, ਹੋਰ ਸਾਰਾ ਫਰਸ਼ਾਂ ਲੱਗੀਆਂ ਹੋਈਆਂ।
ਪਿੰਡ ਸਾਰਾ ਊਂ ਪੱਕਾ ਵੈਸੇ, ਫਿਰਨੀ ਬਹੁਤ ਬਾਹਲੀ ਖਰਾਬ ਹੋਈ ਪਈ ਆ।
ਵੱਡੇ ਪਾਈਪ।
ਠੀਕ ਹੈ ਜੀ। ਉਹ ਤਾਂ ਫਿਰ ਹੁਣ ਜਦੋਂ ਸਰਪੰਚ ਬਣ ਗਿਆ, ਸਰਪੰਚ ਤੋਂ ਮੁੱਦਾ ਹੀ ਪਹਿਲਾਂ ਇਹ ਰੱਖ ਦਿਓ ਵੀ ਪਾਣੀ ਦਾ ਪਹਿਲਾਂ ਹੱਲ ਕਰੋ, ਉਸ ਤੋਂ ਬਾਅਦ ਹੋਰ ਕੰਮ ਕਰਨਾ।
ਬਾਈ ਕਹਿੰਦੇ ਵੀ ਚੰਗਾ ਬਣ ਜੇ ਤਾਂ ਇਹਦਾ ਕੋਈ ਨਿਕਾਸ ਹੋ ਜੇ।
ਹੁਣ ਪਾਈਪਾਂ ਦਾ ਪਾਈਆਂ ਥੋੜਾ ਥੋੜਾ 9 ਇੰਚੀ ਪਾਈਆਂ ਪਾਈਆਂ ਜੀ, ਪਾਣੀ ਹੈਗਾ ਬਾਹਲਾ ਪਿੰਡ ਦਾ।
ਠੀਕ ਆ।
ਉਹ ਨਿਕਲਦਾ ਨਹੀਂ, ਬੰਦ ਹੋ ਜਾਂਦੇ।
ਪਿੰਡ ਬਹੁਤ ਵੱਡਾ ਜੀ ਤੁਹਾਡਾ?
ਪਿੰਡ ਬਹੁਤ ਵੱਡਾ।
ਕਿੰਨੀ ਵੋਟ ਆ?
ਸਾਰੇ ਉੱਚੀ।
6300-6400 ਹੈ ਜੀ।
6300-6400?
ਹਾਂ।
ਠੀਕ।
6300 ਕੁਛ ਕੁ ਵੋਟਾਂ ਹੈ। ਨਹੀਂ, ਨਹੀਂ, ਘੱਟ ਗਈ।
ਚਲੋ ਠੀਕ ਆ ਬਾਈ ਜੀ, ਫਿਰ ਮਿਲਦੇ ਆ, ਸਰਪੰਚੀ ਤੋਂ ਬਾਅਦ ਆਵਾਂਗੇ ਤੁਹਾਡੇ ਕੋਲ। ਠੀਕ ਹੈ ਜੀ।